ਪੰਜਾਬ ਸਰਕਾਰ ਵੱਲੋਂ ਜਿੱਥੇ ਲੋਕਾਂ ਦੀ ਸੁਰੱਖਿਆ ਨੂੰ ਦੇਖਦੇ ਹੋਏ ਪੁਲਿਸ ਪ੍ਰਸ਼ਾਸਨ ਨੂੰ ਹਰ ਵਕਤ ਚੌਕਸ ਰਹਿਣ ਵਾਸਤੇ ਆਖਿਆ ਜਾ ਰਿਹਾ ਹੈ, ਉੱਥੇ ਹੀ ਪੰਜਾਬ ਵਿੱਚ ਵੱਧ ਰਹੀਆਂ ਲੁੱਟਖੋਹ ਦੀਆਂ ਘਟਨਾਵਾਂ ਵਿੱਚ ਵੀ ਲਗਾਤਾਰ ਵਾਧਾ ਦੇਖਿਆ ਜਾ ਰਿਹਾ ਹੈ। ਦੱਸ ਦਈਏ ਕਿ ਨੌਸਰਬਾਜ਼ਾਂ ਵੱਲੋਂ ਵੀ ਅਜਿਹੀਆਂ ਬਹੁਤ ਸਾਰੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ, ਜਿਸ ਬਾਰੇ ਕਿਸੇ ਨੇ ਸੋਚਿਆ ਵੀ ਨਹੀਂ ਹੁੰਦਾ। ਅਜਿਹਾ ਹੀ ਇੱਕ ਮਾਮਲਾ ਗੁਰਾਇਆਂ ਤੋਂ ਸਾਹਮਣੇ ਆਇਆ ਹੈ, ਜਿੱਥੇ ਹਰ ਵਕਤ ਗੁਰਾਇਆਂ ਵਿੱਚ ਪੁਲਿਸ ਖੜੀ ਮਿਲਦੀ ਹੈ, ਉੱਥੋਂ ਹੀ ਬਜ਼ੁਰਗ ਜੋੜੇ ਨੂੰ ਕਾਰ ਵਿੱਚ ਬਿਠਾ ਕੇ ਸੋਨੇ ਦੀ ਚੈਨ ਲੈ ਕੇ ਫਰਾਰ ਹੋ ਗਏ ਨੇ ਕਾਰ ਸਵਾਰ। ਜੀ ਹਾਂ, ਦੱਸ ਦਈਏ ਕਿ ਦੋ ਔਰਤਾਂ ਤੇ ਇੱਕ ਉਹਨਾਂ ਦਾ ਸਾਥੀ ਨਵਾਂ ਪਿੰਡ ਨਾਈਚਾਂ ਦੇ ਰਹਿਣ ਵਾਲੇ ਬਜ਼ੁਰਗ ਜੋੜੇ ਨੂੰ ਆਪਣੀਆਂ ਗੱਲਾਂ ਦੇ ਝਾਂਸੇ ਵਿੱਚ ਪਾ ਕੇ ਲਿਫਟ ਦੇਣ ਦੇ ਬਹਾਨੇ ਆਪਣੀ ਗੱਡੀ ਵਿੱਚ ਬਿਠਾ ਕੇ ਆਪਣੇ ਨਾਲ ਲੈ ਗਏ। ਜਦੋਂ ਬਜ਼ੁਰਗ ਜੋੜੇ ਨੂੰ ਉਹਨਾਂ ਤੇ ਸ਼ੱਕ ਹੋਇਆ ਅਤੇ ਉਹਨਾਂ ਨੇ ਰੌਲਾ ਪਾਇਆ ਤਾਂ ਕਾਰ ਸਵਾਰਾਂ ਨੇ ਉਹਨਾਂ ਨੂੰ ਉੱਥੇ ਹੀ ਉਤਾਰ ਦਿੱਤਾ, ਪਰ ਬਜ਼ੁਰਗ ਔਰਤ ਦੇ ਗਲ ਵਿੱਚ ਪਾਈ ਸੋਨੇ ਦੀ ਚੈਨ ਲੈ ਕੇ ਕਾਰ ਸਵਾਰ ਫਰਾਰ ਹੋ ਗਏ। ਇਸ ਘਟਨਾ ਤੋਂ ਬਾਅਦ ਬਜ਼ੁਰਗ ਜੋੜੇ ਵੱਲੋਂ ਇਸ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਗਈ ਹੈ ਅਤੇ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਹਾਂਜੀ ਆਂਟੀ, ਕੀ ਨਾਮ ਆ ਤੁਹਾਡਾ, ਕੀ ਹੋਇਆ?
ਹਰਬੰਸ ਕੌਰ।
ਕਿਹੜਾ ਪਿੰਡ ਆ?
ਨਵਾਂ ਪਿੰਡ, ਨਵਾਂ ਪਿੰਡ ਨੈਚ ਹੈ।
ਕੀ ਹੋਇਆ ਕੀ ਹੋਇਆ ਤੁਹਾਡੇ ਨਾਲ?
ਤੇ ਮੇਰੀ ਮੈਨੂੰ ਅੱਡੇ 'ਚ ਬਿਠਾ ਲਿਆ ਜ਼ਬਰਦਸਤੀ ਕਿ ਅਸੀਂ ਅਹ ਬਾਜੀ ਪਤਾ ਨਹੀਂ ਕੌਣ ਸੀਗੀਆਂ, ਦੋ ਲੇਡੀ ਸੀ, ਇੱਕ ਬੰਦਾ ਸੀ।
ਕਿਹਨਾਂ ਨੇ?
ਕਹਿੰਦੇ ਅਸੀਂ ਤੁਹਾਨੂੰ ਤੁਹਾਡੇ ਪਿੰਡ ਦੇ, ਤੁਹਾਡੇ ਪਿੰਡ ਦੁਕਾਨ ਦੁਕਾਨ ਵਾਲੇ ਆ। ਮੈਂ ਮੈਨੂੰ ਜ- ਮੈਂ ਜ਼ਿਆਦਾ ਜਾਣਦੀ ਤੇ ਮੈਂ ਕਿਹਾ ਚੱਲ ਬਾਰ-ਬਾਰ ਕਹਿੰਦੇ ਆ, ਮੈਂ ਕਿਹਾ ਸਾਡੇ ਕੋਲ ਰਾਈਡ ਹੈਗੇ ਆ। ਕਹਿੰਦੇ ਨਹੀਂ, ਤੁਹਾਨੂੰ ਅਸੀਂ ਰਾਈਡ ਦੇ ਦੇਣੀ ਆ। ਤੇ ਫੜ ਕੇ ਫੇਰ ਆ ਗਏ। ਇੱਕ ਵਾਰ ਅਸੀਂ ਭੇਜਦੇ ਤੇ ਦੁਬਾਰਾ ਫੇਰ ਆ ਗਏ ਸਾਨੂੰ ਬਿਠਾਲ ਕੇ। ਤੇ ਜਦ ਮੈਂ ਬਹਿ ਗਈ, ਫੇਰ ਮੇਰੇ ਮਾਂ ਨੂੰ ਹੈ ਵੀ ਇਹ ਤਾਂ ਸਾਡੇ ਨਾਲ ਇਹ ਨਹੀਂ ਸਾਨੂੰ ਕੁਝ ਕਰਨਾ ਆ, ਹਨਾ। ਤੇ ਜਦ ਮੈਂ ਉੱਤਰ ਕੇ ਦੇਖਿਆ ਤਾਂ ਫਿਰ ਮੇਰੀ ਚੈਨੀ ਹੈ ਨਹੀਂ ਸੀ। ਬਾਕੀ ਜਿੱਦਾਂ ਬਾਕੀ ਮੇਰਾ ਬਚਾਅ ਹੋ ਗਿਆ, ਹਨਾ। ਸਾਨੂੰ ਨਹੀਂ ਪਤਾ ਨਹੀਂ ਕੀ ਕਰਨਾ ਸੀ, ਕੀ ਨਹੀਂ ਕਰਨਾ ਸੀ, ਹਨਾ।
ਕਿੱਥੋਂ ਬਿਠਾਇਆ, ਕਿੱਥੋਂ ਸੀ?
ਇਹ ਅੱਡੇ ਦੇ ਵਿੱਚੋਂ ਐ, ਜਿੱਥੇ ਫਰੂਟ ਦੀਆਂ ਰੇਹੜੀਆਂ, ਇੱਥੋਂ ਫਰੂਟ ਅਸੀਂ ਲੈਂਦੇ ਆ, ਖਾਂਦੇ ਆ, ਪਿੱਛੇ ਆਪਣੀ ਗੱਡੀ ਉਡੀਕਦੇ ਆ।
ਉਤਰੇ ਕਿੱਥੇ ਵੇ ਤੁਸੀਂ?
ਇਹ ਮੈਂ ਇੱਥੇ ਫਿਰ ਮੈਂ ਕਿਹਾ ਮੈਂ ਸ਼ੀਸ਼ਾ ਤੋੜਨ ਲੱਗੀ ਆ, ਮੈਨੂੰ ਤੁਸੀਂ ਲਾਉਣਾ ਕਿ ਨਹੀਂ ਲਾਉਣਾ? ਮੈਂ ਕਿਹਾ ਮੇਰਾ ਫੋ- ਕਹਿੰਦੀ ਕੀ ਹੋਇਆ? ਮੈਂ ਕਿਹਾ ਮੇਰਾ ਫੋਨ ਦੁਕਾਨ ਤੇ ਰਹਿ ਗਿਆ।
ਕਿੰਨੇ ਜਣੇ ਸੀਗੇ ਉਹ?
ਤਿੰਨ ਜਾਣੇ ਆ, ਦੋ ਲੇਡੀ ਲੇਡੀ ਇੱਕ ਬ- ਮੁੰਡਾ ਆ ਪੱਕੇ ਜਿਹੇ ਰੰਗ ਦਾ, ਅਹ, ਅਹ, ਮਤਲਬ ਕਿ ਤੁਹਾਡੀ ਕੁ ਉਮਰ ਦਾ, ਜਿਹੜਾ ਚਲਾਉਂਦਾ ਪੱਕੇ ਰੰਗ।
ਲੈ ਕੇ ਕੀ ਗਏ ਹੁਣ ਤੱਕ?
ਮੇਰੀ ਸੰਗਲੀ ਲਾਹ ਕੇ ਲੈ ਗਿਆ।
ਚੈਨੀ ਲੈ?
ਹਾਂ, ਚੈਨੀ ਲੈ ਗਿਆ। ਹਾਏ ਰੱਬਾ।
ਪੁਲਿਸ ਨੂੰ ਦੱਸ ਦਿੱਤਾ?
ਆਹੀ ਆ ਪੁਲਿਸ ਨੇ।